ਅੱਜ ਅਸੀਂ ਟਿੱਪੀ ਬਾਰੇ ਗੱਲ ਕਰਾਂਗੇ। ਟਿੱਪੀ ਲਗਾਖਰ ਵਾਲੇ ਸ਼ਬਦ ਕਰਾਂਗੇ। ਟਿੱਪੀ ਕਿਸੇ ਵੀ ਅੱਖਰ ਦੇ ਉੱਪਰ ਲਗਾਈ ਜਾਂਦੀ ਹੈ। ਜਦੋਂ ਅੰਗ ਦੀ ਆਵਾਜ਼ ਆਉਂਦੀ ਹੈ, ਥੋੜ੍ਹੀ ਨੰਨੇ ਦੀ ਆਵਾਜ਼ ਆਉਂਦੀ ਹੈ, ਤਾਂ ਅਸੀਂ ਟਿੱਪੀ ਦੀ ਵਰਤੋਂ ਪੰਜਾਬੀ ਵਿੱਚ ਕਰਦੇ ਹਾਂ। ਇਹ ਆਵਾਜ਼ ਨਾਸਕੀ ਹੈ, ਆਵਾਜ਼ ਨੱਕ ਵਿੱਚੋਂ ਆਉਂਦੀ ਹੈ ਤੇ ਇਹ ਮੁਕਤਾ, ਸਿਹਾਰੀ, ਔਂਕੜ ਤੇ ਦੁਲੈਂਕੜ ਨਾਲ ਟਿੱਪੀ ਦੀ ਵਰਤੋਂ ਹੁੰਦੀ ਹੈ। ਮੁਕਤਾ ਨਾਲ ਟਿੱਪੀ ਦੀ ਆਵਾਜ਼ ਕਰੀਏ। ਚੰਨ, ਇਸ ਵਿੱਚ ਦੇਖੋ ਚ ਮੁਕਤਾ ਹੈ, ਉਸ ਦੇ ਉੱਪਰ ਟਿੱਪੀ ਲੱਗੀ ਹੈ। ਥੋੜ੍ਹੀ ਨ ਦੀ ਆਵਾਜ਼ ਜਦੋਂ ਆਉਂਦੀ ਹੈ ਤਾਂ ਅਸੀਂ ਟਿੱਪੀ ਦੀ ਵਰਤੋਂ ਕਰਦੇ ਹਾਂ। ਚੰਨ ਦ, ਚੰਦ। ਦਨ ਦ, ਦੰਦ। ਇਸ ਵਿੱਚ ਦ ਤੋਂ ਬਾਅਦ ਥੋੜ੍ਹੀ ਨ ਦੀ ਆਵਾਜ਼ ਆਈ ਸੀ, ਇਸ ਲਈ ਆਪਾਂ ਇਹਨੂੰ ਪੜ੍ਹਾਂਗੇ ਦੰਦ, ਦੰਦ। ਕੰਧ, ਕੰਧ। ਮੰਜਾ, ਮੰਜਾ। ਝੰਡਾ, ਝੰਡਾ। ਖੰਡ, ਖੰਡ। ਸੰਤਰਾ, ਸੰਤਰਾ। ਰੰਗ, ਰੰਗ। ਇਸ ਵਿੱਚ ਦੇਖੋ ਅੰਗ ਦੀ ਆਵਾਜ਼ ਆਈ ਹੈ। ਰੰਗ, ਰੰਗ। ਸੰਗ, ਸੰਗ। ਤੰਗ, ਤੰਗ। ਢੰਗ, ਢੰਗ। ਚੰਗਾ, ਚੰਗਾ। ਹੁਣ ਆਪਾਂ ਸਿਹਾਰੀ ਨਾਲ ਟਿੱਪੀ ਦੀ ਵਰਤੋਂ ਸਿੱਖਾਂਗੇ। ਇਸ ਵਿੱਚ ਤ ਨੂੰ ਸਿਹਾਰੀ ਵੀ ਲੱਗੀ ਹੈ ਤੇ ਟਿੱਪੀ ਵੀ ਲੱਗੀ ਹੈ। ਇਸ ਨੂੰ ਪਹਿਲਾਂ ਸਿਹਾਰੀ ਪੜ੍ਹਾਂਗੇ, ਫਿਰ ਨ ਦੀ ਮਾਤਰਾ ਪੜ੍ਹਾਂਗੇ। ਤਿੰਨ, ਨ, ਤਿੰਨ। ਪਿੰਡ, ਪਿੰਡ। ਇੰਜਣ, ਇੰਜਣ। ਹਿੰਡ, ਹਿੰਡ। ਹੁਣ ਆਪਾਂ ਔਂਕੜ ਨਾਲ ਟਿੱਪੀ ਦੀ ਮਾਤਰਾ ਪੜ੍ਹਾਂਗੇ। ਇੱਥੇ ਮੰਮੇ ਦੇ ਨਾਲ ਨੀਚੇ ਔਂਕੜ ਲੱਗਿਆ ਹੈ, ਉੱਪਰ ਟਿੱਪੀ ਲੱਗੀ ਹੈ। ਪਹਿਲਾਂ ਆਪਾਂ ਔਂਕੜ ਦੀ ਮਾਤਰਾ ਪੜ੍ਹਾਂਗੇ, ਫਿਰ ਥੋੜ੍ਹੀ ਨ ਦੀ ਆਵਾਜ਼ ਪੜ੍ਹਾਂਗੇ। ਮੁੰ ਡਾ, ਮੁੰਡਾ। ਕੁੰ ਡੀ, ਕੁੰਡੀ।
ਸੁੰਦਰ, ਸੁੰਦਰ। ਕੁੰਡਾ, ਕੁੰਡਾ। ਕੁੰਡਲ, ਕੁੰਡਲ। ਹੁਣ ਆਪਾਂ ਦੁਲੈਂਕੜ ਨਾਲ ਟਿੱਪੀ ਦੀ ਮਾਤਰਾ ਪੜ੍ਹਾਂਗੇ। ਇਹ ਬਣ ਗਿਆ ਗੂ, ਪਰ ਜਿਹਦੇ ਉੱਤੇ ਟਿੱਪੀ ਪਾ ਦਿੱਤੀ ਜਾਵੇ, ਬਣ ਜੂ ਗੂੰ। ਗੂੰ। ਦ, ਗੂੰਦ। ਬ ਨਾਲ ਊ ਦੀ ਮਾਤਰਾ ਆਈ ਹੈ, ਦੁਲੈਂਕੜ ਆਇਆ, ਬਣ ਗਿਆ ਬੂ। ਜਿਸ ਦੇ ਉੱਪਰ ਟਿੱਪੀ ਪਾ ਦਿੱਤੀ ਜਾਵੇ ਤਾਂ ਇਹ ਆਵਾਜ਼ ਬਣ ਜਾਏਗੀ ਊ। ਬੂ ਦ, ਬੂੰਦ। ਬੂੰਦ। ਮੂੰਗੀ, ਮੂੰਗੀ। ਰੂੰ। ਭੂੰਡ, ਭੂੰਡ। ਬਲੂੰਗੜਾ, ਬਲੂੰਗੜਾ। ਕੂੰਡਾ। ਆਓ ਟਿੱਪੀ ਦੇ ਕੁਝ ਹੋਰ ਸ਼ਬਦ ਪੜ੍ਹੀਏ। ਸੰਗਲ, ਸੰਗਲ। ਅੰਗੂਰ, ਅੰਗੂਰ। ਅੰਗੂਠਾ, ਅੰਗੂਠਾ। ਭੰਗੜਾ। ਸਰਪੰਚ। ਸਮੁੰਦਰ। ਮੂੰਗਫਲੀ। ਕੰਘੀ। ਕੰਬਲ, ਕੰਬਲ। ਪਤੰਗ। ਆਓ ਹੁਣ ਆਪਾਂ ਟਿੱਪੀ ਦੇ ਵਾਕ ਕਰੀਏ। ਰੰਗ ਭਰ। ਅੰਬ ਖਾ। ਦੰਦ ਸਾਫ਼ ਕਰ। ਪੰਕਜ ਮੰਜੇ ਉੱਤੇ ਬੈਠਾ ਹੈ। ਮੁੰਨੀ ਸੰਤਰੀ ਚੁੰਨੀ ਲੈ। ਜੁਗਨੂ ਨੂੰ ਭੂੰਡ ਨੇ ਡੰਗ ਮਾਰਿਆ।